ਸਤਿ ਸ਼੍ਰੀ ਅਕਾਲ ਜੀ ਜੀ ਸਾਰਿਆਂ ਨੂੰ ਤੇ ਕੀ ਹਾਲ ਚਾਲ ਹੈ?
ਤੇ welcome to my new vlog. ਤੇ ਅੱਜ ਦੀ ਸ਼ੁਰੂਆਤ ਵਲੌਗ ਦੀ ਬਾਰਾਂ ਵਜੇ ਹੋਣ ਦੀ ਆ,
ਕਿਉਂਕਿ ਕੰਮ 'ਚ ਥੋੜਾ ਬਿਜੀ ਸੀ ਤੇ ਫ੍ਰੀ ਫਰੂ ਹੋ ਕੇ ਤੇ ਆਪਾਂ ਵੀ ਆ ਚੁੱਕੇ ਹਾਂ ਜੀ ਕੰਮ ਤੋਂ। ਹੁਣ ਆਪਾਂ ਫ੍ਰੀ ਹਾਂ ਤੇ ਹੁਣ ਕਰਦੇ ਹਾਂ ਆਪਾਂ ਬਲੌਗ ਚਾਲੂ। ਤੇ ਅੱਜ ਦੀ ਸ਼ੁਰੂਆਤ ਆਪਣੀ ਇੱਥੋਂ ਹੀ ਹੋਏਗੀ। ਮੈਡਮ ਜੀ, ਦੱਸੋ ਅੱਜ ਕੀ ਕਰੋਗੇ?
ਅੱਜ ਪਤਾ ਨਹੀਂ, ਘਰ ਦੇ ਹੀ ਆ ਮਾੜੇ ਮੋਟੇ ਜਿਹੇ ਕੰਮ। ਕੰਮਕਾਰ ਸਾਰਾ ਹੋ ਗਿਆ, ਖਾਣਾ ਵੀ ਹੋ ਗਿਆ ਹੈ। ਹੁਣ ਬੱਚਿਆਂ ਦੀ ਵੇਟ ਹੋਣ ਦੀ ਆ, ਉਹਨਾਂ ਨੇ ਆਉਣਾ ਹੈ ਇੱਕ ਵਜੇ ਤੇ ਮੈਂ ਮੈਡੀਕਲ ਸਟੋਰ ਤੇ ਜਾਣਾ ਵਾ ਮੰਮੀ ਦੀ ਮੈਡੀਸਨ ਲੈਣ।
ਹਾਂ, ਵੈਸੇ ਵੀ ਤੁਹਾਨੂੰ ਪਤਾ ਹੈ ਕਿ ਬੱਚਿਆਂ ਨੂੰ ਪੈਣ ਵਾਲੀਆਂ ਜੀ ਛੁੱਟੀਆਂ ਤੇ ਘਰ ਦੇ ਵਿੱਚ ਹੁਣ ਹੋਏਗਾ ਹੱਲਾ। ਤੁਹਾਨੂੰ ਰੋਜ਼ ਡੇਲੀ।
ਰੋਜ਼ ਹੀ, ਇੱਕ ਦਿਨ ਵੀ ਨਹੀਂ, ਰੋਜ਼ ਹੀ
ਤੇ ਤੁਹਾਨੂੰ ਜ਼ਰੂਰ ਦਿਖਾਇਆ ਕਰਾਂਗੇ ਕਿ ਕਿਹੜਾ ਅੱਜ ਕੀ ਕਰਨਾ, ਹੰਗਾਮੇ, ਲੜਾਈ ਝਗੜਾ, ਸਾਰਾ ਕੁਝ ਦੱਸਾਂਗੇ ਤੁਹਾਨੂੰ ਵੀਡੀਓ ਦੇ ਵਿੱਚ।
ਹੰਗਾਮੇ।
ਤੇ ਵੀਡੀਓ ਤੁਸੀਂ ਰੋਜ਼
ਅੱਜ ਪੂਰਾ ਕਨਫਰਮ ਨਹੀਂ ਹੋਇਆ ਕਿ ਅੱਜ ਛੁੱਟੀਆਂ ਪੈਣਗੀਆਂ ਜਾਂ ਦੋ ਦਿਨ ਬਾਅਦ ਪੈਣਗੀਆਂ, ਅਜੇ ਕੋਈ ਪੂਰਾ ਦੱਸਿਆ ਨਹੀਂ ਹੈਗਾ।
ਚੱਲ ਵੈਸੇ ਦੱਸਿਆ ਹੈ ਕਿ ਦੋ ਕੁ ਦਿਨ ਬਾਅਦ ਛੁੱਟੀਆਂ ਸ਼ਾਇਦ ਪੈ ਹੀ ਜਾਣ, ਕਿਉਂਕਿ ਗਰਮੀ ਬੜੀ ਹੈਗੀ ਹੈ, ਟੀਚਰ ਵੀ ਕਹਿ ਰਹੇ ਸੀ। ਤੇ ਵੇਖੋ ਹੁਣ ਜਾਵਾਂਗੇ ਸਕੂਲ ਇੱਕ ਵਜੇ, ਫਿਰ ਪਤਾ ਲੱਗੇਗਾ। ਤੇ ਅੱਜ ਆਪਾਂ ਹੁਣ ਕੀ ਕਰਾਂਗੇ?
ਕੋਈ ਨਹੀਂ ਫਿਲਹਾਲ।
ਅੱਜ ਵੈਸੇ ਆਪਾਂ ਕਿਤੇ ਜਾਣਾ ਵੀ ਨਹੀਂ ਆ ਤੇ ਘਰ ਦੇ ਤੈਨੂੰ ਘਰ ਦੇ ਕੰਮ ਕਾਰ ਥੋੜ੍ਹਾ ਜਿਹਾ ਬਸ ਜਾਣਾ ਬਾਜ਼ਾਰ ਤੇ ਉਹ ਇਹਨਾਂ ਦਾ।
ਕੰਮ ਕਰਨ, ਉਹ ਵੀ ਛੋਟੇ ਛੋਟੇ ਕੰਮ ਨਿੱਕੇ ਮੋਟੇ ਜਿਹੇ, ਉਹ ਵੀ ਜਿਵੇਂ ਮੈਡੀਕਲ ਸਟੋਰ ਤੇ ਹੋ ਗਏ, ਸਬਜ਼ੀ ਲੈਣ ਤੇ ਬੱਚਿਆਂ ਨੂੰ ਲੈਣ, ਬਸ ਇਹੀ, ਹੋਰ ਨਹੀਂ।
ਹਾਂਜੀ, ਇਹੀ ਹੈ ਹੋਰ। ਤੇ ਜੇ ਕੋਈ
ਕੱਲ ਕੱਲ ਸੰਡੇ, ਕੱਲ ਨੂੰ ਉਹਨਾਂ ਨੂੰ ਜਾਣਾ ਬਾਜ਼ਾਰ, ਉਹ ਜਿੱਦ ਕਰਨ ਦੇ ਬਾਜ਼ਾਰ ਜਾਣਾ ਵਾ, ਤੁਸੀਂ ਘੁਮਾ ਕੇ ਨਹੀਂ ਲੈ ਕੇ ਆਉਂਦੇ, ਪਰ ਪੱਕਾ ਨਹੀਂ ਕਹਿ ਸਕਦੇ
ਕੱਲ੍ਹ ਜੇ ਆਪਾਂ ਬਾਜ਼ਾਰ ਗਏ ਤਾਂ ਫਿਰ ਤੁਹਾਨੂੰ ਜ਼ਰੂਰ ਦੱਸਾਂਗੇ ਵੀਡੀਓ ਦੇ ਵਿੱਚ, ਕਿਉਂਕਿ
ਕਿਉਂਕਿ ਟਾਈਮ ਨਹੀਂ ਨਿਕਲਦਾ ਘਰੋਂ, ਟਾਈਮ ਕੱਢਣਾ ਬੜਾ ਔਖਾ ਹੈ।
ਕਿਉਂਕਿ ਟਾਈਮ ਦੇ ਵਿੱਚ ਮਤਲਬ ਕਿ ਆਪਾਂ ਹੀ ਬਹੁਤ ਬਿਜੀ ਰਹਿੰਦੇ ਹਾਂ ਅਤੇ ਤਦੇ ਥੋੜ੍ਹਾ ਜਿਹਾ ਬਿਜੀ ਹੋਣ ਕਰਕੇ ਵੀ ਆਪਾਂ ਬਾਜ਼ਾਰ ਨਹੀਂ ਜਾਂਦੇ। ਬਸ ਸ਼ਾਮੀ ਜ਼ਰੂਰ ਆਪਾਂ ਨਿਕਲਦੇ ਹਾਂ ਅਤੇ ਥੋੜ੍ਹਾ ਬਹੁਤਾ ਆਪਾਂ ਬਾਜ਼ਾਰ ਜਾਈਏ,
ਨਾਲ ਇੱਕ ਬਹੁਤ ਜ਼ਿਆਦਾ ਗਰਮੀ ਆ ਨਾ, ਗਰਮੀ ਦੇ ਕਰਕੇ ਕਿਤੇ ਵੀ ਜਾਣ ਨੂੰ ਜੀਅ ਨਹੀਂ ਕਰਦਾ।
ਕਿਉਂਕਿ ਤੁਹਾਨੂੰ ਪਤਾ ਕਿ ਬੇਟਾ ਮੇਰਾ ਤਿੰਨ ਦਿਨ ਹੋ ਗਿਆ ਜੀ ਠੀਕ ਨਹੀਂ ਰਿਹਾ, ਅਤੇ ਇਸ ਕਰਕੇ ਆਪਾਂ ਹਾਂ ਇਸ ਕਰਕੇ ਆਪਾਂ ਬਾਹਰ ਜਾਂਦੇ ਨਹੀਂ ਆ।
ਹੁਣ ਦੋ ਦਿਨ ਹੋ ਗਏ ਠੀਕ ਆ।
ਹੁਣ ਥੋੜ੍ਹਾ ਜਿਹਾ ਦੋ ਕੁ ਦਿਨ ਹੋਇਆ ਸਹੀ ਆ ਅਤੇ ਥੋੜ੍ਹਾ ਜਿਹਾ ਆਪਾਂ ਨੂੰ ਵੀ ਫੀਲ ਹੋਇਆ।
ਅੱਜ ਗਿਆ ਏ ਸਕੂਲ।
ਅੱਜ ਵੈਸੇ ਭਾਜੀ ਸਕੂਲ ਗਏ ਨੇ ਅਤੇ ਤੁਹਾਨੂੰ ਆਪਾਂ ਦਿਖਾਉਣਾ ਹੀ ਸਾਰੇ ਤਮਾਸ਼ੇ, ਕਿਉਂਕਿ ਉਹ ਫੋਨ ਦਾ ਇੰਨਾ ਸ਼ੌਕੀਨ ਨਾ, ਫੋਨ ਨਹੀਂ ਦਿੰਦਾ ਉਹਨੂੰ।
ਤੇ ਇਸ ਕਰਕੇ ਆਪਾਂ
ਅਸੀਂ ਵੀਡੀਓ ਬਣਾਉਣ ਤੇ ਬੈਠੇ ਰਹਿੰਦੇ ਆ।
ਅਸੀਂ ਵੀਡੀਓ ਬਣਾਉਂਦੇ ਐਵੇਂ ਆ ਨਾ, ਤੇ ਉਹਨੇ ਆਂਦਿਆਂ ਕਹਿਣਾ ਮੈਨੂੰ ਫੋਨ ਦੇ ਦਿਓ, ਫੋਨ ਦੇ ਦਿਓ। ਅੱਜ ਗਿਆ ਵਾ ਸਕੂਲ, ਵੇਖੋ ਆਣ ਕੇ ਸਕੂਲ ਕੀ ਕਰਦਾ। ਤੇ ਚਲੋ ਫਿਰ ਆਪਾਂ ਮਿਲਦੇ ਆ ਤੁਹਾਨੂੰ ਥੋੜ੍ਹੀ ਦੇਰ ਬਾਅਦ।
ਥੋੜੀ ਦੇਰ 'ਚ।
ਤੇ ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ
ਤੇ ਕਮੈਂਟ ਜ਼ਰੂਰ ਕਰਿਆ ਕਰੋ ਤੇ ਪੂਰੀ ਵਾਚ ਕਰਿਆ ਕਰੋ।
ਹਾਂਜੀ,
ਤੇ ਇਸ ਹੌਸਲਾ ਹੁੰਦਾ ਹੈ।
ਹੌਸਲਾ ਹੋਏਗਾ ਕਿ ਹਾਂ ਸਾਨੂੰ ਵਧੀਆ ਲੱਗਾ। ਸਾਡੀ ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਪਿਆਰ ਤੇ ਲਾਈਕ ਵੈਸੇ ਵੀ ਬੜਾ ਦੇ ਰਹੇ ਹੋ, ਤੇ ਉਹਦੇ ਵਾਸਤੇ ਤੁਹਾਨੂੰ ਹਮੇਸ਼ਾ
ਉਹਦੇ ਵਾਸਤੇ thank you ਤੇ ਹਮੇਸ਼ਾ ਦਿੰਦੇ ਰਹੋ। ਆ ਜ਼ੀਰੋ ਤੋਂ ਸਟਾਰਟ ਕੀਤਾ ਵਾ ਤੇ ਥੋੜਾ ਜ਼ੀਰੋ ਤੋਂ ਦਸ ਤੇ ਚੱਲ ਗਏ ਆ, ਅੱਗੇ ਲੈ ਕੇ ਤੁਸੀਂ ਜਾਣਾ ਵਾ ਸਾਨੂੰ
ਤੇ ਤੁਹਾਡਾ ਬਹੁਤ ਹੀ ਆਪਾਂ ਧੰਨਵਾਦ ਕਰਾਂਗੇ। ਤੇ ਮਿਲਦੇ ਹਾਂ ਤੁਹਾਨੂੰ ਆਪਾਂ ਥੋੜ੍ਹੀ ਦੇਰ ਬਾਅਦ।
ਥੋੜੀ ਦੇਰ 'ਚ।
ਲਓ ਗਾਇਸ,
ਹੈਲੋ ਗਾਇਜ਼, ਮਿਲਦੇ ਹਾਂ ਆਪਾਂ ਹੁਣ ਬੈਕ। ਤੇ ਆ ਹੁਣ ਲੰਚ ਟਾਈਮ ਹੋ ਗਿਆ, ਬੱਚੇ ਆ ਗਏ ਸਕੂਲੋਂ ਤੇ ਖਾਣਾ ਦੇ ਨੇ ਖਾਣ।
ਬੈਗ ਨਹੀਂ ਨਿਊ ਬਲੌਗ।
ਤੇ ਖਾਣਾ ਹੈਗਾ ਇਹ ਦੁਪਹਿਰ ਦਾ। ਇੱਧਰ ਵੇਖੋ, ਇੱਕ ਪਲੇਟ ਦੇ ਵਿੱਚ ਕਿੰਨੇ ਜਾਣੇ ਲੱਗੇ। ਇੱਧਰ ਵੇਖੋ, ਇੱਕ, ਦੋ, ਤਿੰਨ ਤੇ ਚਾਰ। ਇਹ ਹੈਗੀ ਆ ਕੜੀ, ਨਾਲ ਪਕੌੜੇ ਤੇ ਨਾਲ ਹੈਗੀ ਆ ਹਰੀ ਚਟਨੀ। ਤੇ ਉਹ ਭਾਜੀ ਕਹਿੰਦਾ ਮੈਂ ਰੋਟੀ ਨਹੀਂ ਖਾਣੀ, ਤੇ ਹੁਣ ਉਹ ਰੋਟੀ ਖਾਣ ਦਿਆ ਏ। ਰੋਟੀ ਕਾਹਦੀ ਖਾਣ ਦਿਆ, ਪਕੌੜੇ ਹੀ ਖਾਣ ਦਿਆ ਇਕੱਲੇ। ਉਹ ਖਾ ਸਾਰੇ ਖਤਮ ਤੇ ਉਹਨੇ ਕਰ ਦਿੱਤੇ ਇਕੱਲੇ ਨਹੀਂ।
ਪਕੌੜੇ ਖਾ ਗਏ ਆ। ਨਹੀਂ ਜੀ ਸਰ, ਕੜੀ ਵੀ ਆ, ਕੜੀ ਵੀ
ਹੂੰ ਤੇ ਕੱਲੀ ਪਲੇਟ ਹੀ ਖਾਲੀ ਰਹਿ ਗਈ ਆ ਤੇ ਕੜੀ ਤੇ ਸਬਜ਼ੀ ਰਹਿ ਗਈ, ਉਹ ਚਟ ਹਰੀ ਚਟਨੀ ਰਹਿ ਗਈ ਆ। ਤੇ ਉਧਰ ਮੰਮੀ ਹੋਣੀ ਵੀ ਦੇ ਖਾਣ। ਆਓ ਵਿਖਾਉਂਦੇ ਤੁਹਾਨੂੰ। ਉਧਰ ਵੇਖੋ ਖਾਣ ਦਾ ਤਰੀਕਾ। ਇੱਧਰ ਵੀ ਇਹੋ ਹੀ ਰੋਟੀ ਪਾਣੀ ਚੱਲਣ ਦਿਆ ਵਾ, ਕੜੀ ਤੇ ਨਾਲ ਪਕੌੜੇ। ਉਧਰ ਵੀ ਪਕੌੜੇ ਖਤਮ ਹੋ ਗਏ ਆ। ਭਾਜੀ ਪਕੌੜੇ ਤੁਸੀਂ ਜ਼ਿਆਦਾ ਲੈ ਆਉਂਦੇ, ਥੋੜੇ ਜਿਹੇ ਪਕੌੜੇ ਲੈ ਕੇ ਆਏ
ਧੀਆਂ ਨਹੀਂ, ਮੈਂ ਤਾਂ ਘਰ ਬਣਾ ਲਏ,
ਹੈਂ।
ਘਰ ਬਣਾ ਲਏ ਚੰਗੇ।
ਆਹੋ, ਥੋੜਾ ਜਿਹਾ ਥੋੜਾ ਸਾਰਾ ਸਮਾਨ ਤਾਂ ਹੈਗਾ ਏ। ਹੁਣ ਗਾਈਜ਼ ਉਹ ਮੰਮੀ ਗੁੱਸੇ ਹੁੰਦੀ ਡੈਡੀ ਨੂੰ ਕਿ ਤੂੰ ਮੁੱਲ 'ਚ ਲੈ ਕੇ ਆਇਆ ਵਾ ਤੇ ਆਪਾਂ ਘਰੇ ਬਣਾ ਲੈਂਦੇ।
ਗਾਇਸ, ਆਪਾਂ ਖਾਣ ਦੇ ਜੀ ਰੋਟੀ, ਜੇ ਖਾਣੀ ਹੋਵੇ ਤਾਂ ਤੁਸੀਂ ਵੀ ਖਾ ਸਕਦੇ ਜੇ।
ਆਓ ਤੁਸੀਂ ਕਰਨਾ ਦੁਪਹਿਰੇ ਲੰਚ ਡਿਨਰ ਲੰਚ ਕੀਤਾ ਤੇ ਤੁਸੀਂ ਦੱਸ ਸਕਦੇ ਜੇ ਕਮੈਂਟ ਕਰਕੇ।
ਤੇ ਤੁਸੀਂ ਵੀ ਦੱਸਿਆ ਕਰੋ ਵੀ ਦੁਪਹਿਰੇ, ਤੁਸੀਂ ਵੀ ਦੱਸ ਸਕਦੇ ਜੇ ਦੁਪਹਿਰੇ ਸਾਨੂੰ ਮੈਸੇਜ ਨਾਲ ਕਿ ਅਸੀਂ ਇਹਨਾਂ ਰੋਟੀ ਖਾਧੀ ਹੈ, ਅਸੀਂ ਇਹਨਾਂ ਖਾਂਦੇ ਹਾਂ।
ਹਾਂ
ਤੇ ਕਮੈਂਟਾਂ 'ਚ ਜ਼ਰੂਰ ਦੱਸਿਆ ਕਰੋ ਤੁਸੀਂ।
ਚਲੋ ਠੀਕ ਹੈ ਗਾਈਜ਼, ਹੁਣ ਮਿਲਦੇ ਆ ਤੁਹਾਨੂੰ ਰੋਟੀ ਖਾ ਕੇ।
ਲਓ ਜੀ, ਤੇ ਮੰਮੀ ਵੀ ਮੇਰੀ ਸੁੱਤੀ ਪਈ, ਉੱਠ ਗਈ ਆ ਤੇ ਹੁਣ ਚੱਲੀਏ ਬਾਹਰ। ਬਾਹਰ ਬਹਿਣ ਲੱਗੀ, ਠੀਕ ਹੈ। ਤੇ ਚਲੋ ਆਪਾਂ ਵੀ ਬਾਹਰ ਦੇ ਮਾਹੌਲ ਵੇਖਦੇ ਆ, ਫਿਰ ਵੇਖਦੇ ਆ। ਮੈਡਮ ਜੀ, ਕੀ ਕਰਦੇ ਪਏ ਜੇ?
ਰੋਟੀ ਬਣਦੀ ਆ।
ਅੱਛਾ, ਰੋਟੀ ਬਣਦੀ। ਅੱਜ ਕੀ ਬਣਾਇਆ ਜੇ?
ਤੇ ਦਾਲ ਬਣਾਈ ਆ ਮਸਰਾਂ ਦੀ, ਸਾਬਤ ਮਸਰਾਂ ਦੀ, ਨਾਲ ਚੌਲ ਬਣਾਏ ਆ, ਫੁਲਕੇ ਬਣਦੇ
ਅੱਛਾ ਜੀ, ਅੱਛਾ ਜੀ। ਤੇ ਲਓ ਜੀ ਗਾਇਸ, ਤੇ ਅੱਜ ਤੁਹਾਨੂੰ ਆਪਾਂ ਖਵਾਵਾਂਗੇ ਦਾਲ ਤੇ ਨਾਲੇ ਖਾਵਾਂਗੇ ਆਪ ਵੀ, ਤੇ ਰੋਟੀਆਂ ਤੇ ਨਾਲ ਰਾਈਸ। ਦਾਲ ਕਿੱਥੇ ਆ? ਅਜੇ ਬਣਦੀ ਦਾਲ ਤੇ ਰਾਈਸ ਅਜੇ ਬਣਦੇ ਪਏ ਆ।
ਬਣਦੇ ਆ
ਦਾਲ ਬਣ ਗਈ ਆ,
ਦਾਲ।
ਦਾਲ ਬਣ ਚੁੱਕੀ ਆ, ਦਾਲ ਬਣ ਚੁੱਕੀ ਹੈ ਜੀ ਸਾਡੀ, ਤੇ ਰਾਈਸ ਬਣਦੇ ਪਏ, ਫੁਲਕੇ ਵੀ ਲਾਤੇ ਪਏ ਆ।
ਉਹਨਾਂ ਨੂੰ ਉਠਾਓ ਬੱਚਿਆਂ ਨੂੰ।
ਤੇ ਬੱਚੇ ਅਜੇ ਸਾਡੇ ਸੁੱਤੇ ਆ।
ਪੰਜ ਵੱਜ ਗਏ, ਸਾਢੇ ਪੰਜ ਹੋ ਗਏ ਆ।
ਪੰਜ ਨਹੀਂ, ਛੇ ਵੱਜ ਗਏ ਆ। ਤੇ ਭਾਜੀ ਛੇ ਵੱਜ ਚੁੱਕੇ ਆ ਤੇ ਉਹ ਵੇਖੋ ਵੀ ਜੋੜੀ ਦੋਨੇ ਸੁੱਤੇ ਆ। ਉਹ ਭਾਜੀ ਉੱਠ ਜਿਓ। ARAV, ਗੁਰਪ੍ਰੀਤ, ਮੰਨਤ ਦੋਨੇ ਇੰਨੀ ਗਹਿਰੀ ਨੀਂਦ ਸੁੱਤੇ ਆ ਨਾ, ਮਤਲਬ ਕਿ ਤਿੰਨ ਤਿੰਨ ਵਜੇ ਦੇ ਸੁੱਤੇ ਹੋਏ ਆ ਤੇ ਛੇ ਵੱਜ ਚੁੱਕੇ ਆ ਪੂਰੇ, ਤੇ ਅਜੇ ਤੱਕ ਭਾਜੀ ਉੱਠੇ ਨਹੀਂ ਆ। ਆਵਾਜ਼ਾਂ ਵੀ ਦਿੱਤੀਆਂ ਤਾਂ ਵੀ ਨਹੀਂ ਉੱਠੇ। ਤੇ ਅੱਜ ਫਿਰ ਆਪਾਂ ਬਾਹਰ ਦਾ ਹੀ ਮਾਹੌਲ ਵੇਖ ਲਈਏ, ਬਾਹਰ ਦਾ ਮੌਸਮ ਕਿੱਦਾਂ ਦਾ। ਵੈਸੇ ਤਾਂ ਅੱਜ ਠੰਡਾ ਹੀ ਆ, ਇੰਨੀ ਗਰਮੀ ਨਹੀਂ। ਤੇ ਲੋ ਮੰਨਤ ਦਈ ਹੈ ਜੀ ਆਪਣੀ ਦਾਦੀ ਕੋ ਵਾਲ ਵਾਹੁਣ।
ਯਾਰ ਥੱਲੇ ਕੂਲਰ ਥੱਲੇ ਕੰਘੀ ਪਈ। ਜਾ ਚਾਚੀ ਕੋਲ ਆ, ਮੇਰੇ ਕੋਲ ਨਹੀਂ ਹੋਣਾ।
ਤੇ ਕੀ ਕਰਨ ਲੱਗੀ ਆ ਮੰਨਤ?
ਚਾਚੀ ਨੂੰ ਜਾ ਤੇ ਲਾਉਣ ਦੀ ਕਲਿੱਪ ਤੂੰ।
ਇਹ ਦਈ ਹੈ ਜੀ ਆਪਣੀ ਦਾਦੀ ਕੋ ਵਾਲ ਵਾਹੁਣ। ਤੇ ਦੇਖੋ ਕੀ ਬਣਦਾ, ਤੇ ਮਿਲਦੇ ਆ ਤੁਹਾਨੂੰ ਵਲੋਗ ਦੇ ਵਿੱਚ, ਤੇ ਵੇਖਦੇ ਰਹੋ ਲਾਸਟ ਤੱਕ।
ਆਏ ਪੁੱਤ, ਮੈਂ ਤੇ ਰੋਟੀ ਲਾਉਣੀ ਆ। ਉਹ ਚਾਚੂ ਕੋਲ ਵਾ।
ਕੀ ਲਾਣਾ? ਤੇ ਲਓ ਜੀ ਮੈਡਮ ਆ ਕਲਿੱਪ ਜਿਹਾ ਵਾ
ਨਹੀਂ, ਰੀਬਨ ਪਾਏ ਸੀ, ਇੰਨਾ ਸੋਹਣਾ ਸਿਰ ਵਾਇਆ ਸੀ ਤੇ ਉਹਨੂੰ ਕੀ ਹੋਇਆ ਹੈ?
ਐਚ, ਤੇ ਮੈਡਮ ਕਹਿੰਦੀ ਹੈ ਜੀ ਮੇਰੇ ਵਾ। ਅੱਛਾ, ਇਦਾਂ ਹੀ। ਲਓ ਗਾਇਸ, ਤੇ ਆਹ ਦੇਖ ਲਓ ਮਾਡਲ ਕੀ ਮੈਡਮ। ਕਿੱਥੇ ਚੱਲੀ ਆ? ਹੈਂ? ਤੇ ਲਓ ਗਾਇਸ, ਤਿਆਰ ਹੋ ਕੇ ਚੱਲ ਗਏ ਬਾਹਰ, ਤੇ ਆਪਾਂ ਵੀ ਤੁਹਾਨੂੰ ਮਿਲਦੇ ਆ ਬਾਹਰ। ਤੇ ਚਲੋ ਫਿਰ ਆ ਜਾਓ। ਲੋ ਗਾਇਸ, ਤੇ ਸਾਡੇ ਹੋ ਚੁੱਕਿਆ ਜੀ ਬਲੈਕ
Black out.
Black out, ਤੇ ਲਾਈਟ ਹੋਈ ਹੈ ਜੀ ਸਾਰੀ ਬੰਦ। ਤੇ ਅੱਜ ਤੁਹਾਨੂੰ ਪਤਾ ਹੈ ਜੀ ਹੋਣਾ ਸੀ ਬਲੈਕ ਆਊਟ, ਤੇ ਸਾਵਧਾਨ ਹੀ ਰਹੋ। ਤੇ ਮਿਲਦੇ ਆ ਤੁਹਾਨੂੰ, ਕਿਉਂਕਿ ਆਪਾਂ ਜ਼ਿਆਦਾ ਚਿਰ ਲਾਈਟ ਜਗਾ ਨਹੀਂ ਸਕਦੇ, ਤੇ ਇਸ ਕਰਕੇ ਆਪਾਂ ਕਰਦੇ ਹਾਂ ਇੱਥੇ ਹੀ ਬਲੌਗ ਖਤਮ। ਮਿਲਦੇ ਆ ਤੁਹਾਨੂੰ ਲਾਈਟ ਜਦੋਂ ਆਵੇਗੀ।
ਦੇ ਵੀ ਉਥੇ
ਲੋ ਗਾਇਸ, ਤੇ ਲਾਈਟ ਸਾਡੀ ਆ ਚੁੱਕੀ ਹੈ ਜੀ ਸਾਰੇ।
ਅੱਧੇ ਘੰਟੇ ਦਾ ਬਲੈਕ ਆਊਟ।
ਅੱਧੇ ਘੰਟੇ ਦਾ ਬਲੈਕ ਆਊਟ ਹੀ ਤੇ ਆ ਗਈ ਹੋਈ ਹੈ ਜੀ ਸਾਰੀ ਲਾਈਟ।
ਓਏ।
ਹੁਣ ਆਪਾਂ ਕਰਦੇ ਹਾਂ ਜੀ ਬਲੌਗ ਚਾਲੂ।
ਬਾਜੀ।
ਤੇ ਇਹ ਬੈਠੇ ਆ ਜੀ ਸਾਰੇ, ਆਪਾਂ ਬੈਠੇ ਹੋਏ ਜੀ ਕੋਠੇ ਤੇ, ਤੇ ਕੋਠੇ ਤੇ ਵਗਣ ਦੀ ਜੀ ਠੰਡੀ ਠੰਡੀ ਹਵਾ ਤੇ ਮੌਸਮ ਐਡਾ ਵਧੀਆ ਹੈ ਨਾ, ਤੇ ਵੈਸੇ ਤਾਂ ਆਪਾਂ ਕੋਠੇ ਤੇ ਸੌਈਦਾ। ਵੇਲੋ ਜੋੜੀ nimme ਦੇ ਉਹਨੂੰ, ਤੇ ਉਹ ਵੇਲੋ। ਨਹੀਂ ਟੋਟਿਆ ਨਾ ਬੱਬੂ, ਭਾਜੀ ਨੇ ਰਵਾਤਾ ਤੇ ਭਾਜੀ ਦੇ ਚਿੜੀ ਚਿੜੀ ਨਹੀਂ ਦਿੱਤੀ ਭਾਜੀ ਨੂੰ ਉਹਨੇ। ਦੇ nimme ਚਿੜੀ ਉਹਨੂੰ, ਕਿਉਂ ਨਹੀਂ ਦੇਣੀ ਤੂੰ? ਕਿਉਂ ਨਹੀਂ ਦੇਣੀ ਉਹਨੂੰ ਚਿੜੀ? ਦੇ ਚਿੜੀ ਉਹਨੂੰ ਦੇ।
ਹੁਣੇ ਕੱਲ ਤਾਂ ਸ਼ਟਰ ਹੁਣੇ ਹੀ ਪਹਿਲਾਂ
ਆਪਾਂ ਲਿਆਏ ਜੀ ਬਾਜ਼ਾਰੋਂ ਬੰਦ ਬੰਦ ਛੋਲੇ ਖਾਣੇ ਆ, ਤੇ ਮੈਡਮ ਨੇ ਮੰਗਾਏ ਤੇ ਮੈਡਮ ਨੇ ਖਾਧੀ ਨਹੀਂ ਤੇ ਆ ਫੜਾਤਾ ਮੈਨੂੰ।
ਉਹਦੇ ਲਈ ਥੋੜਾ ਮਾਰਿਆ ਮੇਰਾ ਵੀਰਾ ਉਹ ਮਾਰਿਆ ਸੌਰੀ ਕਹਿ ਦੀਦੀ ਨੂੰ, ਸੌਰੀ ਕਹਿ ਦੀਦੀ ਨੂੰ।
ਸਵਾਦ ਆ।
ਹੈਲੋ ਗਾਇਜ਼, ਹੁਣ ਸਾਰਿਆਂ ਨੇ ਖਾਣਾ ਖਾ ਲਿਆ ਹੈ, ਸਿਰਫ ਰਹਿ ਗਏ ਸੀ ਇਕੱਲੇ ਹਰਦੀਪ ਤੇ ਬੱਚੇ। ਹੁਣ ਉਹ ਦੇ ਲੱਗੇ ਨੇ ਖਾਣਾ ਖਾਣ ਤੇ ਆ ਵੇਖੋ ਲੱਗੇ ਖਾਣਾ ਖਾਣ।
ਤੇ ਮਿਲਦੇ ਆ ਤੁਹਾਨੂੰ ਕੱਲ ਅਗਲੇ ਬਲੌਗ ਦੇ ਵਿੱਚ, ਤੇ ਤਦ ਤੱਕ ਲਈ ਲਾਈਕ ਤੇ ਸ਼ੇਅਰ ਤੇ ਕਮੈਂਟ, ਸਬਸਕ੍ਰਾਈਬ ਚੈਨਲ ਨੂੰ ਕਰ ਲਿਆ ਕਰੋ ਜ਼ਰੂਰ। ਤਾਂ ਤੁਹਾਨੂੰ ਦੱਸਿਆ ਹੈ ਕਿ ਦਾਲ ਤੇ ਰਾਈਸ ਨਾਲ ਫੁਲਕੇ ਆ।
ਮਿਲਦੇ ਹਾਂ ਤੁਹਾਨੂੰ।
ਤੇ ਕੱਲ੍ਹ ਤੁਹਾਨੂੰ ਮਿਲਦੇ ਆ ਨੈਕਸਟ ਅਗਲੇ ਬਲੌਗ ਦੇ ਵਿੱਚ। ਉਹਨੂੰ ਕਹਿ ਅਬੂ ਬਾਏ।
ਤਬ ਤੱਕ ਕੇ ਲਈ।
ਬਾਏ ਬਾਏ ਭਾਬੀ।